ਆਪਾਂ ਕਰਾਂਗੇ ਨੌਜਵਾਨ ਅਵੀ ਖਹਿਰੇ ਮਾਝੇ ਦੇ ਮਹਾਨ ਕਬੱਡੀ ਖਿਡਾਰੀ ਰਹੇ ਨਿੱਕੂ ਦੇ ਪੁੱਤਰ ਦਾ ਮਾਨ ਸਨਮਾਨ ਇਧਰ ਕੀਤਾ ਜਾ ਰਿਹਾ ਹੈ ਪੰਜ ਹਜ਼ਾਰ ਦੇ ਨਾਲ। ਅਵਤਾਰ ਸਿੰਘ ਜੀ ਖਹਿਰਾ, ਪਰਮਜੀਤ ਸਿੰਘ ਜੀ ਖਹਿਰਾ, ਮਲਾਗਰ ਸਿੰਘ ਜੀ ਖਹਿਰਾ ਤੇ ਨਾਲ ਸਾਡੇ ਸਤਿਕਾਰਯੋਗ ਮਾਨਯੋਗ ਅਮਰਜੀਤ ਸਿੰਘ ਜੀ ਸੈਟੀ ਵਾਲੇ। ਸੋ ਟੀਮਾਂ ਦੇ ਨਾਲ ਪਛਾਣ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਦੀਪ ਸਿੰਘ ਜੀ ਰਕੇਸ਼ ਸਾਹਿਬ, ਸਰਦਾਰ ਰਣਜੀਤ ਸਿੰਘ ਜੀ ਖੋਜੇਵਾਲ ਸਾਹਿਬ, ਨਾਲ ਸ਼ੇਰੇ ਪੰਜਾਬ ਕਬੱਡੀ ਕਲੱਬ ਅਠਾਰਾਂ ਦੇ ਸਾਰੇ ਪ੍ਰਬੰਧਕ ਨੇ ਗੁਰਪ੍ਰੀਤ ਸਿੰਘ ਜੀ ਸੋਹਲ ਸਾਹਿਬ, ਇਹਨਾਂ ਦੇ ਨਾਲ ਸਾਰੇ ਸਾਥੀ ਪਿੰਦਾ ਸੋਹਲ ਜੀ, ਦੀਪਾ ਸੋਹਲ, ਮਨਜੀਤ ਸੋਹਲ ਤੇ ਨਾਲ ਅਵਤਾਰ ਸਿੰਘ ਜੀ ਸੋਹਲ ਯੂਕੇ, ਬਾਗ ਗਿੱਲ ਜੀ, ਰਵੀਰ ਸਿੰਘ ਜੀ ਤੇ ਗੈਰੀ ਭੁੱਲਰ ਜੀ।
ਪਿੰਡ ਹਠੌਲਾ 'ਚ ਇਹ ਟੂਰਨਾਮੈਂਟ ਕਰਵਾ ਰਹੇ ਸ਼ੇਰੇ ਪੰਜਾਬ ਯੂਥ ਕਲੱਬ ਦੇ ਸਾਰੇ ਮੇਰੇ ਕਾਰਜਕਾਰੀ ਵੀਰ ਤੇ ਇੱਥੇ ਹਾਜ਼ਰ ਸਾਡੇ ਵੱਖ-ਵੱਖ ਨਗਰਾਂ ਤੋਂ ਆਏ ਖਿਡਾਰੀ ਵੀਰ ਤੇ ਖਾਸ ਕਰਕੇ ਮੇਰੇ ਬਹੁਤ ਹੀ ਸਤਿਕਾਰਯੋਗ ਜਿਹੜੇ ਬਾਹਰੋਂ ਐਨ ਆਰ ਆਈ ਪਹੁੰਚੇ ਵੀਰ ਹਾਜ਼ਰ ਅਫਸਰ ਸਾਹਿਬਾਨ ਤੇ ਹੋਰ ਦਰਸ਼ਕ ਸਾਹਿਬਾਨ, ਆਓ ਸਾਰੇ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਖੁਸ਼ੀ ਹੋਈ ਹੈ ਇੱਥੇ ਪਹੁੰਚ ਕੇ ਤੇ ਵੇਖ ਕੇ ਕਿ ਪੰਜਾਬ ਦੀ ਮਾਂ ਖੇਡ ਕਬੱਡੀ ਤੇ ਬਹੁਤ ਹੀ ਵਧੀਆ ਮੈਚ ਇੱਥੇ ਅਹ, ਦੁਆਬੇ ਵਿੱਚ ਚੱਲ ਰਹੇ ਨੇ ਤੇ ਖੁਦ ਮੇਰੇ ਏਰੀਏ 'ਚ ਵੀ ਕਾਫੀ ਜਿਹੜੇ ਬੱਚੇ ਹੈ ਕਾਫੀ ਜਿਹੜੇ ਬੱਚੇ ਹੈ ਉਹ ਵਧੀਆ ਉੱਭਰ ਕੇ ਨਿਕਲੇ ਨੇ। ਉੱਭਰੇ ਤਾਂ ਕਿ ਜਦੋਂ ਉਹਨਾਂ ਨੂੰ ਸਪੋਰਟ ਮਿਲਦੀ ਰਹੀ ਤੇ ਕੋਚਿੰਗ ਮਿਲਦੀ ਰਹੀ।
ਇਹਨੂੰ ਦਿੱਤੇ ਜਾਣਗੇ ਬੈਸਟਾਂ ਨੂੰ ਛਿੰਦਾ ਚਾਲ ਤੇ ਬਿੱਲਾ ਚਾਲ ਜੀ, ਨੱਥੂ ਚਾਲ ਵਾਲਿਆਂ ਨੂੰ ਜੀ ਨੂੰ ਆਖਦੇ ਆ। ਆਖਦੇ ਪਾਸੇ ਰਫੀਕ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਇਹ ਮੁੰਡਾ ਗੱਲ ਕਰਦਾ ਵੀ ਛਿੰਦੇ ਹੋਣਾ ਦਾ ਮੇਰੇ ਲਈ ਬਹੁਤ ਵੱਡਾ ਸਹਿਯੋਗ ਹੁੰਦਾ ਹਮੇਸ਼ਾ ਹੀ। ਬਿੱਲੇ ਹੋਣਾ ਦਾ ਧੰਨਵਾਦ, ਬਿੱਲਾ ਪਹਿਲਵਾਨ ਨੱਥੂ ਚਾਲੀਆ ਔਰ ਸਾਰਿਆਂ ਦਾ ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਵਾਸਤੇ ਖਰੇ ਮਾਝੇ ਵਾਲਾ।
ਹਾਂ, ਅਭੀ ਆ ਗਿਆ ਕਬੱਡੀ ਪਾਉਣ ਲਈ। ਉਧਰ ਸਰਦਾਰ ਜਗਦੀਪ ਸਿੰਘ ਜੀ ਨਕਈ, ਜੋ ਡਾਇਰੈਕਟਰ ਸਾਡੇ ਐਸਐਮਐਲਏ ਰਾਮਪੁਰਾ ਫੂਲ, ਉਹਨਾਂ ਦੇ ਨਾਲ ਸਰਦਾਰ ਰਣਜੀਤ ਸਿੰਘ ਜੀ ਖੋਜੇਵਾਲ ਸਾਹਿਬ ਉਚੇਚੇ ਤੌਰ ਤੇ ਪੁੱਜੇ ਹੈ। ਜੀ ਆਇਆਂ ਨੂੰ ਆਖਿਆ ਜਾ ਰਿਹਾ ਹੈ ਸਮੁੱਚੇ ਪ੍ਰਬੰਧਕਾਂ ਵੱਲੋਂ। ਮੈਦਾਨ ਦੇ ਵਿੱਚ ਅਭੀ ਕਬੱਡੀ ਪਾ ਰਿਹਾ ਹੈ। ਕੈਮਰੇ ਫੋਕਸ ਨੇ ਹੁਣ ਚਾਰ ਜਾਫੀ ਤਿਆਰ ਹੈ। ਚੌਹਾਂ ਵਿੱਚ ਵੇਖਦਾ ਵੀ ਕੌਣ ਇਸ ਧਾਵੇ ਨੂੰ ਠੱਲੇਗਾ। ਗੱਲ ਸਮੇਂ ਦੀ ਹੈ। ਆਹ ਮੇਰੇ ਪੰਜਾਬੀ ਵੀਰੋ, ਟੈਕਨੀਕਲ ਪੁਆਇੰਟ ਅਭੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਮਸਤ ਜਲੰਧਰ ਕਬੱਡੀ ਕਲੱਬ ਮੱਲੀ ਹੈ।
ਸਰਦਾਰ
ਇਹ ਟੀਮ ਆ ਜਲਦੀ ਗਰਾਊਂਡ, ਨਾਲ ਹੀ ਮਾਣੂ ਕੇ ਗਿੱਲ ਤੇ ਕੁਆਲਾ ਤੇ ਨਾਲ ਹੀ ਉਸ ਤੋਂ ਬਾਅਦ ਪੰਡੋਰੀ ਤੇ ਮੜਕੀ ਕਲਾ।
ਮਸਤਗੜ੍ਹ ਤੇ ਆਜੋ ਦਵਿੰਦਰ ਕਬੱਡੀ ਕਲੱਬ ਮੱਲੀਆਂ ਦੀਆਂ ਟੀਮਾਂ ਮਿਹਰਬਾਨੀ ਕਰਕੇ ਜਲਦੀ ਗਰਾਊਂਡ ਦੇ ਪੁੱਜਣ। ਸੋ ਗੁਰਪ੍ਰੀਤ ਸੋਹਲ ਦਾ ਧੰਨਵਾਦ ਹੈ।
ਜਲਦ ਮੈਦਾਨ ਦੇ ਵਿੱਚ ਆ ਜਾਣ। ਗੁਰਪ੍ਰੀਤ ਸ਼ੇਰ ਅਮਰੀਕਾ ਤੋਂ ਆਇਆ ਹੋਇਆ ਹੈ, ਪਰਮਜੀਤ ਸਿੰਘ ਸ਼ੇਰ ਸਾਹਿਬ, ਪਿੰਦਾ ਸ਼ੇਰ, ਜੱਸੀ ਸ਼ੇਰ, ਸੁੱਖ ਸ਼ੇਰ, ਸਾਰੇ ਭਰਾਵਾਂ ਦਾ ਬਹੁਤ ਬਹੁਤ ਜਗਮਾ ਧੰਨਵਾਦ। ਲਓ ਸਾਹਮਣੇ ਟੱਕਰ ਸਿਰੇ ਦੀ ਹੈ, ਇੱਕ ਪਾਸੇ ਵੇਖਣਾ ਫੜਿਆ ਗੁੱਟ, ਪਾਸੇ ਅਰਜੀ। ਸੋਹਣਿਆ ਨੰਬਰ ਧਾਵੀ ਦਾ ਹੈ, ਨੰਬਰ ਰੇਡ ਦਾ ਹੈ। ਅਭੀ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ ਕਿ ਸਰੀਰ ਨੱਚਣ ਲਈ ਪਤਲਾ ਪਤੰਗ ਚਾਹੀਦਾ, ਨਾਲੇ ਹਿੱਲਣਾ ਡੱਗੇ ਤੇ ਅੰਗ ਅੰਗ ਚਾਹੀਦਾ, ਗਾਉਣ ਲੱਗਣਾ ਜੇ ਹੋਵੇ ਸੁਰਤਾਨ ਚਾਹੀਦੀ, ਪਰ ਬਖਸ਼ਵਾਣੀਆਂ ਕਬੱਡੀ ਲਈ ਜਾਨ ਚਾਹੀਦੀ। ਜਾਨ ਵੀ ਚਾਹੀਦੀ ਹੈ, ਜ਼ੋਰ ਵੀ ਚਾਹੀਦਾ, ਜ਼ੋਰ ਦੇ ਨਾਲ ਨਾਲ ਦਿਮਾਗ ਵੀ ਚਾਹੀਦਾ। ਇਹ ਖੇਡ ਕਬੱਡੀ ਦਿਮਾਗ ਦੀ ਹੈ। ਆਓ ਸਾਹਮਣੇ ਵੀ ਤੇ ਮੈਂ ਵੇਖ ਰਿਹਾ ਟੱਕਰ ਟੱਕਰ, ਆਓ ਸਵਾਦ ਮੁੰਡਾ ਹੱਥੋਂ ਨਿਕਲ ਗਿਆ।
ਆ ਵੀ ਆ ਵੀ ਖੈਰੇ ਮਾਝੇ ਦਾ ਪੰਜ ਹਜ਼ਾਰ ਦੇ ਨਾਲ ਸਨਮਾਨ ਕੀਤਾ ਜਾਊਗਾ। ਪਰਮਜੀਤ ਸਿੰਘ ਜੀ ਖਹਿਰਾ, ਮਲੰਗ ਸਿੰਘ ਜੀ ਖਹਿਰਾ।
ਦੂਸਰੇ ਤੋਂ ਦੀ ਕਰਦੇ ਸੁਪਰੀਤ ਬੇਨਤੀ ਹੈ, ਅਭੀ ਕਬੱਡੀ ਪਾ ਰਿਹਾ ਹੈ। ਇਧਰ ਚਾਰ ਜਾਫੀ ਤਿਆਰ ਹੈ। ਹੁਣ ਵੇਖਣ ਵਿੱਚ ਚੋਂ ਕੌਣ ਕਰਾਉਂਦਾ ਧੰਨ ਧੰਨ। ਅਗਲੇ ਮੁਕਾਬਲੇ ਦੀ ਲਿਸਟ ਵੀ ਸਾਨੂੰ ਪੇਸ਼ ਕਰਦੇ ਤਾਂ ਕਿ ਆਪਾਂ ਗਰਾਊਂਡ ਵਿਹਲਾ ਨਾ ਹੋਣ ਦਈਏ। ਲਓ ਨੰਬਰ ਵੀ ਨੇ ਜੋੜ ਦਿੱਤਾ, ਅਗਲੀ ਰੇਡ ਪਾਉਣ ਲਈ ਰਫੀਕ ਫੇਰ ਤਿਆਰ।
ਰਫੀਕ।
ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਰੇ ਇੱਥੇ ਪਹੁੰਚੇ ਹੋ। ਬਹੁਤ ਵਧੀਆ ਮਾਹੌਲ ਆ ਔਰ ਸਾਰੇ ਨਗਰ ਨਿਵਾਸੀ ਬੜੇ ਸਾਂਝੇ ਤਰੀਕੇ ਦੇ ਨਾਲ, ਐਨ ਆਰ ਆਈ ਵੀਰ ਸਾਰੇ, ਪਿੰਡ ਲੈਵਲ ਤੇ, ਪੰਚਾਇਤ ਲੈਵਲ ਤੇ ਟੂਰਨਾਮੈਂਟ ਹੋਣ ਜਾ ਰਿਹਾ। ਸੋ ਜਿੰਨੀ ਵੀ ਸੰਗਤ ਆਈ ਆ, ਸਾਡੇ ਪਿੰਡ ਪਹੁੰਚੀ ਆ, ਸਾਰਿਆਂ ਦਾ ਬਹੁਤ ਬਹੁਤ ਮੈਂ ਆਪਣੇ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ। ਸਾਰੇ ਪਹੁੰਚੇ ਹੋਏ ਸੱਜਣਾ ਦਾ ਔਰ ਸਾਰੇ ਪਲੇਅਰਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ।
ਵੀਹਾਂ ਤੋਂ ਇਕਤਾਲੀ ਪਲੇਅਰਾਂ ਨੂੰ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਆ?
ਬਿਲਕੁਲ ਜੀ, ਸਾਡੇ ਲਈ ਬਹੁਤ ਬਹੁਤ ਇਹ ਮਾਣ ਵਾਲੀ ਗੱਲ ਹੈ ਕਿ ਸਾਡੇ ਪਿੰਡ ਸਾਰੇ ਚੱਲ ਕੇ ਆਏ ਆ। ਸਾਡੇ ਸਤਿਕਾਰਯੋਗ ਨਕਈ ਸਾਹਿਬ ਆ, ਸਾਡੇ ਰਣਜੀਤ ਭਾਜੀ ਆ, ਸਾਡੇ ਇਲਾਕੇ ਦਾ ਮਾਣ ਆ, ਸਾਡੇ ਭਰਾ ਆ ਵੱਡੇ। ਸੋ ਬਾਕੀ ਸਾਰੀ ਹੋਈ ਸੰਗਤ ਦਾ ਇੱਥੇ ਸਾਡੇ ਪਿੰਡ ਪਹੁੰਚਣ ਤੇ ਬਹੁਤ ਬਹੁਤ ਸ਼ੁਕਰੀਆ ਆ ਤੇ ਸਾਡੇ ਲਈ ਵੀ ਬੜੇ ਮਾਣ ਵਾਲੀ ਗੱਲ ਹੈ ਕਿ ਆਪਣੇ ਕਦਮਦਾਰ ਕਦਮ ਚੱਲ ਕੇ ਸਾਡੇ ਪਿੰਡ ਪਹੁੰਚੇ ਹੋ।
ਭਾਜੀ, ਅਸੀਂ ਟਰਾਈ ਕਰਦੇ ਹਾਂ ਕਿ ਜਿੰਨਾ ਵੱਧ ਤੋਂ ਵੱਧ ਨਿਆਣੇ ਨਸ਼ਿਆਂ ਤੋਂ ਬਚੇ ਰਹਿਣ, ਖੇਡਾਂ ਵੱਲ ਜਾਣ, ਨਿਆਣਿਆਂ ਨੂੰ ਅੱਗੇ ਉਤਸ਼ਾਹ ਮਿਲਦਾ ਆ। ਤੇ ਪਹਿਲਾ ਪ੍ਰਾਈਜ਼ ਹੈਗਾ ਡੇਢ ਲੱਖ ਆ, ਦੂਜਾ ਇੱਕ ਲੱਖ ਆ। ਤੇ ਦੀਪਕ, ਕਿੰਨਾ ਟੂਰਨਾਮੈਂਟ ਹੈ? ਬੈਸਟ ਪਲੇਅਰਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਈਆ ਪ੍ਰਾਈਜ਼ ਆ ਭਾਜੀ।
ਕਿੰਨੇ ਦਿਨ ਦਾ ਟੂਰਨਾਮੈਂਟ ਹੈ ਇਹ?
ਤਿੰਨ ਦਿਨ ਦਾ ਟੂਰਨਾਮੈਂਟ ਸੀ ਭਾਜੀ, ਅੱਜ ਫਾਈਨਲ ਆ।
ਕਿੰਨੇ ਸਾਲ ਤੋਂ ਕਰਾ ਰਹੇ ਹੋ?
ਭਾਜੀ, ਸਤਾਰਵਾਂ ਟੂਰਨਾਮੈਂਟ ਆ ਇਹ। ਤੇ
ਭਾਜੀ, ਅੱਜ ਦੀ ਕਬੱਡੀ ਵਿੱਚ ਤੇ ਪਹਿਲੇ ਦੀ ਕਬੱਡੀ ਵਿੱਚ ਤੁਹਾਨੂੰ ਕੀ ਅੰਤਰ ਨਜ਼ਰ ਆਉਂਦਾ?
ਭਾਜੀ, ਮੈਂ ਕਹਿਣਾ ਨਹੀਂ ਚਾਹੁੰਦਾ, ਫਰਕ ਤੇ ਬਹੁਤ ਜ਼ਿਆਦਾ ਆ।
ਸੋ ਜੇ ਮੈਂ ਕਹਾਂ ਤਾਂ ਬਹੁਤ ਲੋਕਾਂ ਨੂੰ ਥੋੜਾ ਜਿਹਾ ਸ਼ਾਇਦ ਗੁੱਸਾ ਵੀ ਲੱਗੇ, ਪਰ ਸੋ ਫਾਰ ਠੀਕ ਆ ਭਾਜੀ।
ਐਨ ਆਰ I ਭਰਾਵਾਂ ਦਾ ਕਿੰਨਾ ਕੁ ਸਹਿਯੋਗ ਹੈ ਆਪਣੇ ਇਸ?
ਭਾਜੀ, ਸਾਰੇ ਪਿੰਡ ਦਾ ਬਹੁਤ ਸਹਿਯੋਗ ਆ, ਨਾਲ ਇਕੱਲੇ ਐਨ ਆਰ I ਭਰਾਵਾਂ ਦਾ। ਸਾਰਾ ਪਿੰਡ ਇੱਕ ਥਾਂ ਹੋ ਕੇ ਟੂਰਨਾਮੈਂਟ ਕਰਾ ਰਿਹਾ ਆ। ਵੱਡੀ ਗੱਲ ਆ ਕਿ ਸਾਡੇ ਪਿੰਡ 'ਚ ਕੋਈ ਗਰੁੱਪਬਾਜੀ ਨਹੀਂ ਹੋ ਰਹੀ ਕਿ ਦੋ ਟੂਰਨਾਮੈਂਟ ਹੋ ਰਹੇ ਆ। ਸੋ ਸਾਰਿਆਂ ਦਾ ਬਹੁਤ ਸਹਿਯੋਗ ਆ।
ਵੈਸੇ ਮੈਚ ਵਿੱਚ ਪਬਲਿਕ ਵਾਸਤੇ, ਜਿਹੜੇ ਵੇਖਣ ਆਏ ਦਰਸ਼ਕ, ਉਹਨਾਂ ਵਾਸਤੇ ਕੀ ਕੀ ਤੁਸੀਂ ਉਪਰਾਲੇ ਕੀਤੇ, ਪ੍ਰਬੰਧ ਕੀ ਕੀ ਕੀਤੇ?
ਸੋ ਫਾਰ ਬਈ ਪ੍ਰਬੰਧ ਕੀਤਾ ਗਿਆ ਕਿ ਪਾਰਕਿੰਗ ਵਧੀਆ ਮਿਲ ਜਾਵੇ, ਬੈਠਣ ਨੂੰ ਹਰੇਕ ਨੂੰ ਚੇਅਰ ਮਿਲੇ, ਸੋ ਜੋ ਵੀ ਲੰਗਰ ਦੀ।
ਅੱਜ ਕੱਲ ਦੀ ਯੂਥ ਨੂੰ ਤੁਸੀਂ ਕੀ ਆਪਣਾ ਸੰਦੇਸ਼ ਦੇਣਾ ਚਾਹੁੰਦੇ ਹੋ?
ਭਾਜੀ, ਯੂਥ ਨੂੰ ਸੰਦੇਸ਼ ਤਾਂ ਇਹੀ ਆ ਵੀ ਜਿੰਨਾ ਹੋ ਸਕਦਾ ਆ ਆਪਾਂ ਨਸ਼ੇ ਵਗੈਰਾ ਛੱਡ ਲਈਏ ਤੇ ਐਟਲੀਸਟ ਜੇ ਆਪਾਂ ਖੇਡਣਾ ਨਹੀਂ ਆ ਤਾਂ ਉਦਾਂ ਹੀ ਇੱਕ ਨਾਰਮਲ ਜ਼ਿੰਦਗੀ ਵੀ ਵਧੀਆ ਜੀ ਸਕਦੇ ਆ, ਤਾਂ ਕਿ ਤੁਹਾਡੇ ਘਰਦਿਆਂ ਨੂੰ ਤੁਹਾਤੋਂ ਬਹੁਤ ਆਸਾਂ ਹੁੰਦੀਆਂ ਆ।
ਜਿਹੜਾ ਟੂਰਨਾਮੈਂਟ ਕਰਵਾ ਰਹੇ ਦਾ ਮੇਨ ਮੋਟਿਵ ਕੀ ਹੈਗਾ, ਤੁਹਾਡਾ ਮਕਸਦ ਕੀ ਆ?
ਭਾਜੀ, ਮੇਨ ਮੋਟਿਵ ਇਹ ਆ ਕਿ ਅਸੀਂ ਆਪਣੇ ਪਿੰਡ ਨਾਲ ਜੁੜੇ ਰਹੀਏ, ਕਿਉਂਕਿ ਇੱਥੋਂ ਹੁਣ ਛੱਡ ਕੇ ਚਲੇ ਗਏ ਆ, ਇੱਕ ਆਉਣ ਦਾ ਬਹਾਨਾ ਆ ਕਿ ਪਿੰਡ ਆਈਏ ਤੇ ਖੇਡਾਂ 'ਚ ਜਿੰਨਾ ਕੁ ਸਹਿਯੋਗ ਦੇ ਸਕਦੇ ਆ ਦੇ ਲਈਏ ਭਾਜੀ।
ਠੀਕ ਹੈ ਜੀ।
ਹਾਂਜੀ ਭਾਜੀ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਪਿੰਡ ਅਠੌਲਾ ਵਿਖੇ ਆਏ ਹੋ, ਜਿੱਥੇ ਕਿ ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਇੱਥੇ ਦੀ ਪ੍ਰਬੰਧਕ ਕਮੇਟੀ ਵੱਲੋਂ। ਤੇ ਕਿਵੇਂ ਦਾ ਲੱਗ ਰਿਹਾ ਅਰੇਂਜਮੈਂਟ ਸਾਰਾ ਔਰ ਟੂਰਨਾਮੈਂਟ ਦੇਖ ਰਹੇ ਹੋ, ਕਿਵੇਂ ਦਾ ਲੱਗ ਰਿਹਾ?
ਹਾਂਜੀ ਜੀ, ਬਹੁਤ ਵਧੀਆ ਲੱਗ ਰਿਹਾ ਜੀ। ਇੱਥੇ ਜਿੰਨੇ ਸੱਜਣ ਮਿੱਤਰ ਆਏ ਆ, ਬਾਹਰੋਂ ਪਹੁੰਚੇ ਆ, ਸਾਰੇ ਮੇਰੇ ਫਰੈਂਡ ਐਨ ਆਰ I ਭਰਾ, ਜਿਨ੍ਹਾਂ ਦਾ ਸਹਿਯੋਗ ਕਰਕੇ ਸਾਰਾ ਕੁਝ ਹੋ ਰਿਹਾ ਹੈਗਾ, ਤੇ ਸਾਰੇ ਬੰਦੇ ਨੂੰ ਆਇਆਂ ਨੂੰ thank you ਕਹਿੰਦਾ ਮੈਂ ਸਾਰਿਆਂ ਨੂੰ ਤੇ ਮੇਰੇ ਫਰੈਂਡਾਂ ਵੱਲੋਂ ਵੀ ਸਾਰਿਆਂ ਨੂੰ।
ਅੱਜ ਕੱਲ ਦੀ ਯੂਥ ਨੂੰ ਤੁਸੀਂ ਕੀ ਆਪਣਾ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਮੈਂ ਤਾਂ ਇਹੀ ਕਹਿੰਦਾ ਕਿ ਆਓ ਖੇਡੋ, ਆਪਣਾ ਮਿਹਨਤਾਂ ਕਰੋ ਜਿੰਨੀਆਂ ਹੋ ਸਕਦੀਆਂ ਨਾ। ਅਸੀਂ ਹੈਗੇ ਆ, ਅਸੀਂ ਆਉਂਦੇ ਆ ਤੇ ਅਸੀਂ ਵੱਧ ਤੋਂ ਵੱਧ ਕਰਾਂਗੇ ਜਿੰਨਾ ਹੋ ਸਕਦਾ ਸਾਡੇ ਵੱਲੋਂ।
ਅਵਤਾਰ ਸਿੰਘ ਜੀ ਖਹਿਰਾ ਸਾਹਿਬ ਨੂੰ ਬੇਨਤੀ ਨੇ ਵੀ ਗਰਾਊਂਡ ਦੇ ਵਿੱਚ ਆਉਣਾ ਹੈ। ਅਵਤਾਰ ਸਿੰਘ ਜੀ ਖਹਿਰਾ, ਨਾਗਰ ਸਿੰਘ ਜੀ ਖਹਿਰਾ ਉਹਨਾਂ ਦੇ ਨਾਲ ਸੰਪਰਕ ਕਰਨਗੇ, ਮਿਹਰਬਾਨੀ ਕਰਕੇ। ਆਹ ਰੇਡ ਇਹ ਪ੍ਰਥਮ ਪ੍ਰਥਮ।